ਕਬਾਤ ਸਿਰ ਮੁਖੀ ਅਵੇ ਦੋ ਲੋਕੀਤ ਨਗਰਪੀਰ ਤੋਂ ਅਸਾਮ ਦੇ ਤਰਕੀਬੇ ਕਦੇ ਸ਼ੁਰੂ ਹੋਇਆ ਕਿਹੜੇ ਕਿਹੜੇ ਪਰਾਨ ਨੇ ਕਿੱਥੇ ਜਾ ਕੇ ਸੁਰਾਬਤ ਹੋਏਗਾ ਇਹ ਪਹਾੜਾਂ ਸਬਰੀਆਤਾ ਨੂੰ ਨੋਨ ਤੇ ਆਉਦਾ ਭਾਏ ਸਭ ਥਾਈ ਹੋਏ ਸਹਾਏ ਪਾਪਨ ਸਾਹਿਬ ਜੀ ਉਹ ਦੇਵਾਧਰ ਸਾਹਿਬ ਜੀ ਜੋ 350 ਸਾਲਾਂ ਦੀ ਉਸਤਾਦ ਦੀ ਭਾਈ ਪਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹ ਕੋਤਰਾ ਤਖੀ ਸਾਹਿਬ ਜੀ ਸਾਫ ਤੋਂ ਲੱਗੇ ਜਿੱਥੇ ਸੋਨੀਗੋਪੁਰ ਤੇ ਇਸੇ ਦਰਵਾਜ਼ੇ ਤੋਂ ਬਦੂਆ ਨੂੰ ਆਰੰਭ ਕੀਤਾ ਗਿਆ ਸੀ ਕੱਲ ਰਾਤ ਦੇ ਨਗਰ ਕੀਰਤ ਜਿਹੜਾ ਮੁੱਖ ਸਾਹਿਬ ਧਾਲੀਵਾਲ ਵਿਖੇ ਬਰਾਸ ਉੱਤੇ ਫਾੜ ਕਰਕੇ ਅੱਜ ਉੱਥੋਂ ਸਵੇਰੇ 9 ਵਜੇ ਰਵ ਹੋਇਆ ਔਰ ਲੱਖਾਂ ਜਹਾਂ ਜੋ ਸੰਗਤਾਂ ਨਗਰ ਕੀਰਤ ਦੇ ਦਰਸ਼ਨ ਕਰਨੀਆਂ ਆਪਣਾ ਜੀਵਨ ਸਫਲਾ ਕਰਨੀਆਂ ਤਿੰਨੇ ਕੋ 2700 ਰੁਪਿਆ ਦਾ ਨੰਨ ਮੋਢੇ ਮੈਂ ਸਾਧਕ ਤੇ ਉਹ ਆਦਰ ਸਾਹਿਬ ਨੇ ਜੋ ਪੰਡਤ ਕਿਰਪਾਲ ਆਉਂਦੇ ਕਸ਼ਮੀਰੀ ਪੰਡਤਾਂ ਦੀ ਫਿਆਸ ਲੈ ਕੇ ਉਹ ਹੁਣ ਕਹਿੰਦੇ ਕਿ ਉਹਨਾਂ ਨੂੰ ਜੋ ਦਬਲੀ ਮੁਸਲਮਾਨ ਬਣਾਇਆ ਜਾ ਰਿਹਾ ਕਿਸੇ ਤੋਂ ਵਿਸ਼ੇਸ਼ ਵਿਅਕਤੀ ਦੀ ਪਰਿਵਾਰ ਦੀ ਲੋੜ ਹੈ ਤਾਂ ਤਨਤਨ ਸਹਿਬ ਸ਼੍ਰੀ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਕਿ ਪਿਤਾ ਜੀ ਆਖਦੇ ਵੱਡਾ ਔਰ ਮਾਂ ਕੋ ਸਹਾਰਾ ਹੋ ਸਕਦਾ ਹੈ ਤੇ ਉਹਨਾਂ ਨੇ ਵੀ ਜਰਾ ਇਤਿਹਾਸ ਨੂੰ ਜਰਾ ਸਿਸਕਾ ਸੁਜੋ ਸੁਸੋ ਬਤਾ ਦਿੱਲੀ ਵਿਖੇ ਜਾ ਕੇ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਪਿਆਲਾ ਜੀ ਦੇ ਨਾਲ ਉਹ ਸ਼ਰਾਦਤ ਦਿੱਤੀ ਤੇ ਹਿੰਦੂ ਤੋਂ ਮੁਲਾਕਾਤ ਹੀ ਵਾਸਤੇ ਉਹਨਾਂ ਆਪਣਾ ਜੋ ਗੁਲਦਾਰ ਦਿੱਤਾ ਸੰਗਤਿਸਤਰਾ ਦੇ ਅਸਤੇਤ ਕੁਛਾ ਦੇਖਿਆ ਗਿਆ ਜਿਹੜੇ 23 ਸਵੇਰ ਆਸਪਾਸ ਕ੍ਰਾਸ ਕਰ ਗਿਆ ਜੋ ਭਾਤ ਦੇਸ਼ ਦੇ 23 ਸਵੇਰ ਚੌਦ ਅਲਕਿਤ ਰੰਦਾ ਹੋਇਆ ਅੱਜ ਤੋਂ ਇੱਥੇ ਉਹ ਦੋੜਾ ਬਹੁਤ ਪਰਿਵਾਰ ਸਾਥੋਂ ਰਾਮ ਹੋ ਕੇ ਸ਼ਾਮ ਨੂੰ ਕਥੋਨਗਰ ਬੋਡਾ ਸਾਹਿਬ ਦੇ ਉੱਥੇ ਸਤਾ ਦੇ ਪੁੰਚਣਾ ਸੰਕਤਾ ਵੀ ਇੰਨਾ ਕੁ ਸਾ ਕਿ ਲਫਜ਼ੋ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਸੰਗਤਾਂ ਪਰਿਵਾਰਾਂ ਸਮੇਤ ਆਪਣੇ ਜੋ ਸੰਪੰਡਾਂ ਦੇ ਪਿੰਡ ਸ਼ਹਿਰਾਂ ਦੇ ਸ਼ਹਿਰ ਗੱਡੋਗੇ ਦਾ ਸਵਾਗਤ ਕਰਵਾ ਕੇ ਪਹੁੰਚੇ ਨੇ ਜਿਥੋਂ ਦੇ ਨਵੀਂ ਜਿਹੜਾ ਲੋੜ ਆਇਆ 10:00 11:00 ਤੱਕ 2:00 5:00 ਪਹੁੰਚਾ ਸੰਗਤਾਂ ਦੇ ਸੇਵਾ ਦਾ ਦਰਸ਼ਕ ਦਾ ਇਨਾ ਕੋਸ਼ਾ ਕਿ ਅਸੀਂ ਬਿਲਕੁਲ ਬਿਆਰ ਨਹੀਂ ਕਰ ਸਕਦਾ ਕਿ ਕਿਸ ਤਰ੍ਹਾਂ ਦਾ ਉਪਸ਼ਾਹਰੀ ਸੰਗਤ ਨੇ ਮੈਂ ਸਮਝਦਾ ਕਿ ਤੁਹਾਨੂੰ ਇੱਕ ਬਾਸਰ ਦੀ ਦਾ ਜੀ ਸ਼ੀਧੀ ਦੇਣਾ ਆ ਉਹੇ ਸਿਮੁੱਚ ਸਾਡੇ ਜਿਲ੍ਹਾ ਬਰਦਾਸ਼ਪੁਰ ਦੀ ਸੰਗਤਾਂ ਹਰ ਪਿੰਡ ਹਰ ਨਗਰ ਹਰ ਥਾਂ ਤੇ ਨਗਰ ਕੀਰਤਨ ਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਹਰ ਜਗ੍ਹਾ ਦੇ ਉੱਤੇ ਦਾ ਪ੍ਰਸ਼ਾਦਾ ਹੋਰ ਕਈ ਤਰ੍ਹਾਂ ਦੇ ਨੰਮਰਨ ਲਾ ਕੇ ਆਪਣੇ ਗੁਰੂ ਤੇਗ ਬਹਾਦਰ ਜੀ ਦੇ ਸਾਹੂਕ ਨੂੰ ਵਾਦ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਜਿਹੜੇ ਤਿੰਨ ਸਾਡੇ ਸ਼ਹੀਦ ਭਾਈ ਮਤੀਦਾਸ ਭਾਈ ਸਤੀਦਾਸ ਭੱਜਦੀਆ ਜੀ ਉਹਨਾਂ ਨੇ ਵੀ ਸ਼ਹੀਦੀ ਦਿੱਤੀ ਸੀ ਅੱਜ ਮੈਂ ਕਿਤੇ ਤੌਰ ਤੇ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਜੀ ਦਾ ਜਿਨ੍ਹਾਂ ਨੇ ਢੋਬੜੀ ਸਾਹਿਬ ਤੋਂ ਆਸਾਮ ਦੇ ਵਿੱਚੋਂ ਇਹ ਨਗਰ ਕੀਰਤਨ ਚਾਲੂ ਕਰਕੇ ਇਹ ਨਗਰ ਕੀਰਤਨ ਸਾਡੇ ਜਿਹੜਾ ਗੁਰਦਾਸਪੁਰ ਵਿੱਚ ਆਇਆ ਸਾਡਾ ਜਿਹੜਾ ਸਾਰਾ ਪੱਬਾ ਪਾਰ ਇਹ ਇਸ ਨਗਰ ਕੀਰਤਨ ਦਾ ਸਵਾਗਤ ਕਰ ਰਿਹਾ ਤੇ ਇਹ ਨਗਰ ਕੀਰਤਨ ਅਸੀਂ ਜਿਹੜੇ ਸਾਡੇ ਬਤਾਲੇ ਵਿੱਚੋਂ ਲੰਘਦਾ ਜਿਹੜੇ ਗੁਰਦਾਸਪੁਰ ਵਿੱਚ ਜਾਂ ਲੰਘਦਾ ਹੋਇਆ ਇਹ ਅਰ ਬੇਰੋੜਾ ਕਤੂ ਨਗਰ ਸਾਹਿਬ ਦੇ ਬਾਬਾ ਬੁੱਢਾ ਸਾਹਿਬ ਨੂੰ ਪ੍ਰਣਾਮ ਸ਼ਰਨ ਕਰਦਾ ਮੈਂ ਸਮੂਹਤੀ ਸਾਰੇ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਸੰਗਤ ਇਸ ਨਗਰ ਕੀਰਤਨ ਵਿੱਚ ਸਾਲਿਆ ਖਾਸ ਕਰਕੇ ਪੱਤਰਕਾਰ ਭਾਈ ਜੈਦੇ ਦਾ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਚੈਨਲਾਂ through ਇਹ ਨਗਰ ਕੀਰਤਨ ਵਿਖਾ ਰਹੇ ਨੇ ਇਹਨਾਂ ਦਾ ਵੀ ਤਰਸਰ ਦਾ ਪੱਤਰਕਾਰ ਮਿਲਦਾ ਇਲੈਕਟ੍ਰਿਕ ਮੀਡੀਆ ਵੱਲੋਂ ਧੰਨਵਾਦ ਕਰਦਾ ਕਿ ਇਹ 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 ਨਾ ਇਹ ਕੰਮ ਆਪਾਂ ਜਾਇਲ ਖਾਉਣ ਤਾਂ ਇਹ ਸਾਡੇ ਜਿਲ੍ਹੇ ਵਿੱਚ ਜਾਣਾ ਸੀ ਮੈਂ ਸਾਰੇ ਸਮੂਹ ਤੇ ਗੱਤਦਾਂ ਜਿਲ੍ਹੇ ਗੁਰਦਾਸਪੁਰ ਦੇ ਨਾਲ ਗੱਲ ਕਰ ਰਿਹਾ ਖਾਸ ਕਰਕੇ ਨਗਰ ਕਿਰਤਨ ਕਲਚਰ ਇਹ ਜਿੱਤੀ ਜਾਵੇ ਤਾਂ ਨਗਰ ਕੀਰਤਨ ਦੌਰਾਨ ਖਾਲਸਾ ਜਹਾਜ ਨਾਲ ਦੇਖਿਆ ਜਾ ਸਭ ਤੋਂ ਅੱਖਾਂ ਵੀ ਨਮ ਦੇ ਪੀਰ ਦੀ ਯਾਦਾਂ ਜਾਓ ਬਿਲਕੁਲ ਵੀ ਇਹ ਅੱਜ ਸੀਧੀ ਵਿਹਾਰਾ ਇਹਦੀ ਚਾਦਰ ਨਵੇਂ ਪਾਸ਼ਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਭਾਈ ਮਤੀ ਦਾਸ ਜੀ ਭਾਈ ਸੱਤੀ ਦਾਸ ਜੀ ਤੇ ਭਾਈ ਜਾਲਾ ਜੀ 350 ਸਾਲਾ ਦੀ ਦੀਦਿਆਣਾ ਸੰਗਤਾਂ ਨਗਰ ਕੀਰਤਨ ਦਾ ਸਵਾਗਤ ਕਰਨ ਵਾਸਤੇ ਆਪਣੇ ਗੁਰੂ ਨਾਨਕ ਮੱਥੇ ਨੂੰ ਵਾਸਤੇ ਬਟਾਲੇ ਦੀਆਂ ਸੜਕਾਂ ਦੇ ਉੱਤੇ ਕਰਕੇ ਇਸ ਨਗਰ ਕੀਰਤਨ ਦਾ ਸਵਾਗਤ ਕਰੀਆ ਮੈਂ ਸਮਝਦਾ ਕਿ ਵਾਕੇ ਹੀ ਉਹਨਾਂ ਦੀਆਂ ਅੱਖਾਂ ਨਾਮ ਹੋਈਆਂ ਪਈਆਂ ਕਿਉਂਕਿ ਦੇਖੀ ਐਸਾ ਕਿ ਸ਼ਹੀਦ ਵੀਰਾਂ ਨਗਰ ਕੀਰਤਨ ਤੇ ਮੈਂ ਸਮਝਦਾ ਕਿ ਜਿੱਥੇ ਇਹ ਅੱਖਾਂ ਨਾਮ ਨੇ ਉੱਤੇ ਸੰਗਤਾਂ ਤੇ ਜਾਹੋ ਜਲਾਲ ਵੀ ਦੇਖਣ ਨੂੰ ਮਿਲ ਰਿਹਾ ਵੱਡੇ ਪੱਧਰ ਤੇ ਸੰਗਤਾਂ ਅੱਜ ਆਪਣੇ ਪਰਿਵਾਰਾਂ ਸਮੇਤ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਰਹੀਆਂ ਇਹ ਨਗਰ ਕੀਰਤਨ ਅੱਜ ਤੋਂ 82 ਦਿਨ ਪਹਿਲਾਂ ਗੁਰਦੁਆਰਾ ਸ੍ਰੀ ਧੋਬੜੀ ਸਾਹਿਬ ਆਸਾਮ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਸ਼ ਦੀਆਂ ਵੱਖ-ਵੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਆਰੰਭ ਹੋਇਆ ਸੀ ਇਸ ਨਗਰ ਕੀਰਤਨ ਦੇ ਵਿੱਚ ਮੈਨੂੰ ਹੀ ਜਾਣ ਦਾ ਸੁਭਾਗ ਪ੍ਰਾਪਤ ਹੋਇਆ ਲਗਭਗ ਮੈਂ 15 ਦਿਨ ਇਸ ਨਗਰ ਕੀਰਤਨ ਦੇ ਵਿੱਚ ਜਾ ਕੇ ਮੈਂ ਸਮਝਦਾ ਕਿ ਨਾ ਵੱਡੇ ਭਾਗਾਂ ਵਾਲਾ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਸੰਗਤਾਂ ਦੇ ਵਿੱਚ ਬਾਹਲੀ ਸਟੇਟਾਂ ਦੇ ਵਿੱਚ ਤਰੀਸ਼ ਤੇ ਤਾ ਦੋ ਨਗਰ ਕੀਰਤਨ ਹੋ ਗਿਆ ਉਹ ਜਦੋਂ ਸ਼ਾਹ ਦਿੱਖਣ ਮੇਰੇ ਇਹ ਜਾ ਕੇ ਸਮਾਪਨ ਹੋਏਗਾ ਇਹ ਨਗਰ ਕੀਰਤਨ 23 ਨਵੰਬਰ ਨੂੰ ਤਕਤ ਸ਼੍ਰੀ ਕੇਸਗਰ ਸਾਹਿਬ ਸ਼੍ਰੀ ਲਾਲਪੁਰ ਸਾਹਿਬ ਵਿਖੇ ਸੰਪੂਰਨ ਹੋਵੇਗਾ ਇਹ ਨਗਰ ਕੀਰਤਨ ਦਾ ਹਰ ਸ਼ਹਿਰ ਦੇ ਵਿੱਚ ਬਹੁਤ ਥਾਸੀ ਜਹਵ ਜਲਾਲ ਨਾਲ ਭਰਵਾ ਸਵਾਗਤ ਕੀਤਾ ਜਾ ਰਿਹਾ ਹੈ ਕੱਲਾ ਸਿੱਖਾਂ ਵੱਲੋਂ ਨਹੀਂ ਕਰ ਕੀਤਾ ਜਾ ਰਿਹਾ ਇਹ ਸਾਰ ਧਰਮਾਂ ਦੇ ਲੋਕ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋ ਕੇ ਨਗਰ ਕੀਰਤਨ ਨੇ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦਾ ਸਵਾਗਤ ਕਰਦੇ ਨੇ ਮੈਨੂੰ ਦੇਖਣ ਦਾ ਮੌਕਾ ਮਿਲਿਆ ਬਾਹਲੀ ਸਟੇਟਾਂ 'ਚ ਵੀ ਪੈਸੰਦ ਦਾ ਪੰਜਾਬ ਦੇ ਲੋਕਾਂ ਨੇ ਤੇ ਇਹਦਾ ਸਵਾਗਤ ਕੀਤਾ ਕੀਤਾ ਬਾਹਲੀ ਸਟੇਟਾਂ ਦੇ ਵਿੱਚ ਮੁਸਲਮਾਨ ਭਾਈਚਾਰਾ ਹਿੰਦੂ ਭਾਈਚਾਰਾ ਈਸਾਈ ਭਾਈਚਾਰਾ ਹਰ ਧਰਮ ਦੇ ਲੋਕ ਜੈਨ ਸਾਹਿਬ ਲੋਕ ਇਸ ਨਗਰ ਕੀਰਤਨ ਵਿੱਚ ਫੁੱਲਾਂ ਦੀ ਵਰਖਾ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਨਮਨ ਹੋਣ ਵਾਸਤੇ ਸ਼ਰਕਾ ਦੇ ਉੱਤਰ ਕੇ ਦੇਰ ਦੇ ਰਾਤ 2:00 ਵਜੇ ਤੱਕ ਨਗਰ ਕੀਰਤਨ ਦਾ ਇੰਤਜ਼ਾਰ ਕਰਦੇ ਨੇ ਇਹ ਨਗਰ ਕੀਰਤਨ ਬਹੁਤ ਵੱਡੇ ਪਾਗਾਂ ਵਾਲਿਆਂ ਸਾਨੂੰ ਵੇਖਣ ਦਾ ਸੁਭਾਗ ਪ੍ਰਾਪਤ ਹੋਇਆ ਕਿਉਂਕਿ 350 ਸਾਲਾ ਸ਼ਹੀਦੀ ਜਨ ਹੈ ਪਤਾ ਨਹੀਂ 400 ਸਾਲਾ ਸਾਡੇ ਕਰਮਾਂ 'ਚ ਆਉਣਾ ਕਿ ਨਹੀਂ ਮੈਨਸਬੰਧ ਨਹੀਂ ਆਉਣਾ ਇਸ ਕਰਕੇ ਅਸੀਂ ਆਪਣੇ ਨੂੰ ਵੱਡੇ ਪਾਗਾਂ ਵਾਲੇ ਸਮੇਂ ਦੇ ਆ ਅੱਜ ਸਾਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਬੜੀਆਂ ਸੰਗਤਾਂ ਸਹਿਯੋਗ ਦੇ ਰਹੀਆਂ ਸੰਗਤਾਂ ਵੱਲੋਂ ਥਾ-ਥਾ ਤੇ ਪਰਾਵਾਂ ਤੇ ਲੰਗਰ ਲਗਾਏ ਗਏ ਮੈਂ ਥੋੜੇ ਸੰਗਤਾਂ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਈਆਂ ਨੇ ਉਹਨਾਂ ਦਾ ਸਵਾਗਤ ਕਰਦਾ ਉਹਨਾਂ ਦਾ तहे ਦਿਲੋਂ ਧੰਵਾਦ ਕਰਦਾ ਜਿਹੜੀਆਂ ਸੰਕਟਾਂ ਇਸ ਨਗਰਕੀਤ ਨੂੰ ਵਿਸ਼ੇਸ਼ ਤੌਰ ਤੇ ਸਹਿਯੋਗ ਦੇ ਰਹੀਆਂ ਉਹਨਾਂ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ तहे ਦਿਲੋਂ ਧੰਵਾਦ ਕਰਦਾ ਹਾਂ ਜੇ ਪੁੱਖੇ ਨਗਰਕੀਤ ਦੇ ਆਰੰਭ ਹੋਇਆ ਕਿਹੜੇ ਪੜਾ ਕਰਕੇ ਜਿ ਮਦਾਲਾ ਪਹੁੰਚੇ ਕਿਦਾਂ ਦਾ ਬਣਾਇਆ ਵਾਜੂਜੀ ਦਾ ਖਾਲਸਾ ਵਾਜੂਜੀ ਦੀ ਭੱਜੋ ਇਹ ਮਹਾਨ ਨਗਰਕੀਤ ਦੇ ਧੰਨ ਸਾਹਿਬ ਜੀ ਤੇ ਸਾਡੇ ਸੱਚੇ ਪਾਤਸ਼ਾਹ ਤੇ ਉਹਨਾਂ ਦੇ ਪਿਆਰੇ ਪਿੰੁਰਸੇ ਭਾਈ ਮਤੀਦਾਸ ਭਾਈ ਸੱਤੀਦਾਸ ਭਾਈ ਪਿਆਲਾ ਜੀ ਉਹਨਾਂ ਦੀ 350 ਸਾਲਾਂ ਦੀ ਸ਼ਹੀਦੀ ਨੂੰ ਸਮਰਪਿਤ ਗੁਰਦੁਆਰਾ ਧੋਬਰੀ ਸਾਹਿਬ ਜਿੱਥੇ ਗੁਰੂ ਉਦਾਸ ਸਾਹਿਬ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਾਏ। ਉਸ ਸਥਾਨ ਤੋਂ ਸ਼ਾਨ ਦੀ ਧਰਤੀ ਤੋਂ 21 ਅਗਸਤ ਨੂੰ ਇਹ ਨਗਰ ਕੂਟਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਜਿੰਦਰ ਸਿੰਘ ਧਾਮੀ ਜੀ ਵੱਲੋਂ ਅਕਾਲ ਪੁਰਖ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਮੁੱਚੀਆਂ ਨਾਲ ਨਾਲ ਲੋਕਾਂ ਸੰਤਾਂ ਵੱਲੋਂ ਕੋਟੇ ਆਰੰਭ ਕਰਵਾਇਆ ਸੀ। ਵਾਖਵਾਕ ਸ਼ਹਿਤਾਂ ਵਿੱਚੋਂ ਹੋ ਕੇ ਤਕਰੀਬਨ 23 ਸ਼ਹਿਤਾਂ ਨੂੰ ਕਵਰ ਕੀਤਾ ਇਸ ਨਗਰ ਕੀਰਤਨੇ ਪੰਜਾਬ ਦੀ ਧਰਤੀ ਤੇ ਪਹੁੰਚਿਆ ਜਿਹਦੇ ਉਤਾਰ ਜਿਲ੍ਹਾ ਗਦਾਸਪੁਰ ਦੀ ਧਰਤੀ ਸ਼ਹਿਰ ਅੰਮ੍ਰਿਤਸਰ ਇਹ ਨਗਰ ਕੀਰਤਨੇ ਗੁਰਦੁਆਰਾ ਬੁਰਸ਼ਾ ਧਾਰੀਵਾਲ ਤੋਂ ਆਰੰਭ ਹੋਇਆ ਸੀ ਪੰਜ ਪਿਆਰਿਆਂ ਨੇ ਅਗਵਾਈ ਕੀਤੀ ਹੈ ਧੰਗੁਰ ਗੁਰਮਾਨ ਸਾਹਿਬ ਜੀ ਦੀ ਸ਼ਕਰਸਾਹ ਔਰ ਇਹ ਨਗਰ ਕੀਰਤਨੇ ਵਾਖਵਾ ਪੜਾਵਾ ਨੂੰ ਪਹਾਂ ਕਰਕੇ ਸ਼ਹਿਰ ਤੋਂ ਚੱਲਦਿਆਂ ਹਟਾਲੇ ਦੀ ਧਰਤੀ ਤੇ ਪਹੁੰਚ ਕੇ ਸੰਗਤਾਰੇ ਬਹੁਤ ਵੱਡਾ ਸਤਕਾਰ ਕੀਤਾ ਉਦੇ ਸੰਤਾਂ ਮਠਾਈਆਂ ਦੇ ਲੰਗਰ ਲਾ ਕੇ ਦੇਤੀਆ ਜਿਹੜੇ ਫਰੂਟ ਦੇ ਲੰਗਰ ਲਾ ਕੇ ਦੇਤੀਆ ਤੇ ਸਰਵਾਈ ਦੇ ਲੰਗਰ ਲਾ ਕੇ ਦੇਤੀਆ ਪੰਜ ਪਿਆਰਿਆਂ ਦਾ ਸਰਕਾਰ ਸੁਪਿਆਂ ਦਾ ਕੀਤਾ ਗਿਆ ਮੈਂ ਸਮਝਣਾ ਐਸੇ ਮਹਾਨ ਗੁਰੂ ਗੁਰਪ੍ਰੀਤ ਹਰਿਬਹਾਦਰ ਸਾਹਿਬ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣਾ ਸੂਜ ਬਲਦਾਨ ਕੀਤਾ ਤੇ ਹੋਰੋ ਕੀਤਾ ਜਦੋਂ ਪੰਡਿਤ ਕਿਰਪਾਲਾਹ ਜੀ ਨੇ ਕਿਹਾ ਸਾਡਾ ਧਰਮ ਖਤਰੇ ਵਿੱਚ ਆ ਕਦੀ ਉਹ ਸਮਾਜੀ ਜਦੋਂ ਗੁਰਨਾਨਕ ਸਾਹਿਬ ਨੇ ਜਿਵੇਂ ਪੈਨਨ ਕੋ ਮਨਾ ਕਰਤਾ ਤੇ ਹੋਰ ਉਹ ਸਮਾਜੀ ਜਦੋਂ ਜਨ ਨੂੰ ਬਚਾਉਣ ਲਈ ਗੁਰਦੇਵ ਸਾਹਿਬ ਨੇ ਆਪਣੀ ਕੁਰਬਾਨੀ ਦਿੱਤੀ ਔਰ ਐਸੇ ਮਹਾਨ ਗੁਰੂ ਗੁਰਦੇਵ ਸਾਹਿਬ ਸੱਚੇ ਪਾਤਸ਼ਾਹ ਦਾ ਇਹ ਮਹਾਨ ਨਗਰ ਕੀਰਤਨ ਵਖਵਾ ਪ੍ਰਾਣ ਕਾ ਕਰਕੇ ਬਕਾਲੇ ਚਾ ਬਕਾਲੇ ਦੀਆਂ ਸੰਗਤਾਂ 'ਚ ਬੜਾ ਮੰਨ ਦਾ ਚਾ ਬੜਾ ਸਤਕਾਰ ਬਹੁਤ ਬੜੇ ਸਤਕਾਰ ਕਰਕੇ ਸੰਗਤਾਂ ਨੇ ਧੰਨ ਗੁਰਗ੍ਰੰਥ ਸਾਹਿਬ ਨੂੰ ਆਪਣਾ ਸੀਸ ਚੁਕਾਇਆ ਨਾ ਸੁਣਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ ਸਰਕਾਰ ਦੇ ਪ੍ਰਧਾਨ ਸੱਜਾ ਹਰਜਿੰਦਰ ਸਿੰਘ ਧਾਮੀ ਤੇ ਆਪਣੇ ਮੈਨੇਜਰ ਸਭਾਨ ਤੇ ਬਤਾਲੇ ਦੀਆਂ ਸੰਗਤਾਂ ਨੂੰ ਸਾਰੀਆਂ ਸੰਗਤਾਂ ਜੀ ਆਇਆਂ